ਜਿਹੜੇ ਕਿਸਾਨੀ ਅੰਦੋਲਨ ਦੀਆਂ ਇਤਿਹਾਸਕ ਤਸਵੀਰਾਂ ਨੂੰ ਆਪਣੇ ਕੋਲ ਕੈਦ ਕਰਦੇ ਨੇ ਤੇ ਉਹ ਫਿਰ ਗਵਾਹੀ ਭਰਦੀਆਂ ਨੇ ਉਹਨਾਂ ਇਤਿਹਾਸਕ ਦਿਨਾਂ ਦੀਆਂ। ਪਹਿਲੇ ਕਿਸਾਨੀ ਅੰਦੋਲਨ ਦੇ ਵਿੱਚ ਕਿਵੇਂ ਇਹਨਾਂ ਨੂੰ ਇਹ ਚਾਅ ਚੜਿਆ ਕਿ ਤਸਵੀਰਾਂ ਖਿੱਚਣੀਆਂ ਚਾਹੀਦੀਆਂ ਤੇ ਹੁਣ ਦੂਜੇ ਪੜਾਅ ਦੇ ਵਿੱਚ ਵੀ ਇਸ ਅੰਦੋਲਨ ਦੇ ਵਿੱਚ ਇਹ ਤਸਵੀਰਾਂ ਖਿੱਚ ਰਹੇ ਨੇ।
ਇਹ ਤਸਵੀਰਾਂ ਨੂੰ ਮੇਰੀਆਂ ਨੂੰ ਇਟਲੀ ਦੇ ਵਿੱਚ ਸਨਮਾਨ ਮਿਲਿਆ।
ਅੱਛਾ, ਇਹ ਉਹ ਤਸਵੀਰਾਂ,
ਇਹ ਉਹ ਤਸਵੀਰਾਂ ਨੇ ਜਿਵੇਂ ਬਾਬਾ ਜੀ ਕੰਬਲ ਆਪਣੇ ਉਹਦੀ ਲੋਈ ਦੇ ਨਾ ਬੰਬਲ ਵੱਟੀ ਜਾਂਦੇ ਆ।
ਇਹ Singhu ਦੀ ਹੈ।
ਇਹ Singhu ਦੀ ਤਸਵੀਰ ਹੈ, ਹਰਿਆਣੇ ਦਾ ਚੌਧਰੀ ਹੈ ਇਹ।
ਹਾਂਜੀ।
ਪਹਿਲਾਂ ਪਿਛਲਾ ਜਿੰਨੇ ਅੰਦੋਲਨ ਲੜੇ ਹੋਏ ਆ, ਸਾਡੇ ਕੋਲੇ ਤਸਵੀਰਾਂ ਨਹੀਂ ਹੈ ਉਹਨਾਂ ਦੀਆਂ। ਵੀ ਯਾਰ ਮੈਨੂੰ ਵਾਹਿਗੁਰੂ ਨੇ ਇੱਕ ਛੋਟੀ ਜਿਹੀ ਕਲਾ ਦਿੱਤੀ ਹੈ, ਇਹਦਾ ਇਸਤੇਮਾਲ ਕਰਕੇ ਮੈਂ ਉਹ ਤਸਵੀਰਾਂ ਨੂੰ ਛਾਪਾਂ। ਤਸਵੀਰਾਂ ਜਦੋਂ ਖਿੱਚਣ ਲੱਗ ਗਿਆ ਜੀ ਤੇ ਆਪਦੇ ਪੇਜ ਤੇ ਪਾਉਣ ਲੱਗ ਗਿਆ, ਉਹ ਵਾਇਰਲ ਹੋਣ ਲੱਗ ਗਈਆਂ। ਫਿਰ ਮੇਰਾ ਹੋਰ ਹੌਸਲਾ ਵੱਧ ਗਿਆ। ਲੀਡਰਸ਼ਿਪ ਦੀ ਬਹੁਤ ਹੀ ਘੱਟ ਫੋਟੋਗ੍ਰਾਫੀ ਕਰਦਾ। ਜ਼ਿਆਦਾਤਰ ਮੈਂ ਸਾਡੇ ਟਰਾਲੀਆਂ ਦੇ ਵਿੱਚ ਜਿਹੜੇ ਆਮ ਲੋਕ ਨੇ, ਅਸਲ ਯੋਧੇ ਮੇਰੀ ਨਜ਼ਰ ਦੇ ਵਿੱਚ ਉਹ ਹੈ। ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਆਪਦੀਆਂ ਤਸਵੀਰਾਂ ਰਾਹੀਂ ਦਿਖਾਉਣਾ ਚਾਹੁੰਦਾ ਵੀ ਸਾਡੇ ਲੋਕ ਕਿਸ ਤਰ੍ਹਾਂ ਲੜੇ ਆ, ਕੀ ਕਠਿਨਾਈਆਂ ਉਹਨਾਂ ਨੇ ਕੱਟੀਆਂ। ਕਈ ਵੀਰ ਇੰਨੇ ਸਿਆਣੇ ਹੁੰਦੇ, ਮੇਰਾ ਨਾਮ ਵੀ ਪਾਉਂਦੇ ਆ ਬਕਾਇਦਾ ਵੀ ਤਸਵੀਰ ਜਗਦੇਵ ਸਿੰਘ ਦੀ ਖਿੱਚੀ ਹੋਈ ਹੈ। ਜਿਹੜੇ ਅੱਜ ਕੱਲ੍ਹ ਦੇ ਯੂਟਿਊਬਰ ਨੇ ਜਾਂ ਹੋਰ ਹੈ ਨਵੇਂ ਨਵੇਂ, ਉਹ ਮੇਰਾ ਨਾਮ ਵੀ ਕੱਟ ਦਿੰਦੇ ਆ, ਮੇਰਾ ਲੋਗੋ ਵੀ ਕੱਟ ਦਿੰਦੇ ਆ। ਦੁੱਖ ਆਉਂਦਾ ਬੜਾ ਵੀ ਯਾਰ ਮੇਰੀ ਮਿਹਨਤ, ਇੱਕ ਮੈਂ ਹੈਂਡੀਕੈਪਟ ਬੰਦਾ ਪੁੱਤਰ, ਕਿ ਮੈਂ ਸਭ ਕੁਝ ਦੇਖ ਚੁੱਕਿਆ, ਪਰ ਮੈਂ ਹੁਣ ਮੇਰੇ ਲੋਕਾਂ ਲਈ ਕੁਝ ਚੰਗਾ ਕਰਨਾ ਚਾਹੁੰਦਾ। ਜੇ ਉਹਦੇ 'ਚ ਮੇਰੇ ਸ਼ਹੀਦੀ ਪੈ ਜੂ ਯਾਰ, ਮੈਨੂੰ ਤਾਂ ਖੁਸ਼ੀ ਹੋਊਗੀ।
ਕੈਮਰੇ ਦੀ ਅੱਖ ਜੋ ਦੇਖਦੀ ਹੈ ਉਹ ਸ਼ਾਇਦ ਕੋਈ ਹੋਰ ਇਸ ਕਰਕੇ ਨਹੀਂ ਦੇਖ ਸਕਦਾ, ਕਿਉਂਕਿ ਜਿਹੜੀਆਂ ਕੈਮਰੇ ਨਾਲ ਤਸਵੀਰਾਂ ਖਿੱਚੀਆਂ ਜਾਂਦੀਆਂ ਉਹਨਾਂ ਦੀ ਅੱਖ ਮਹੱਤਵਪੂਰਨ ਹੁੰਦੀ ਹੈ। ਤਾਂ ਮੇਰੇ ਨਾਲ ਇਸ ਵੇਲੇ ਬੈਠੇ ਨੇ ਜਗਦੇਵ ਸਿੰਘ ਤਪਾ, ਜਿਹੜੇ ਕਿਸਾਨੀ ਅੰਦੋਲਨ ਦੀਆਂ ਇਤਿਹਾਸਕ ਤਸਵੀਰਾਂ ਨੂੰ ਆਪਣੇ ਕੋਲ ਕੈਦ ਕਰਦੇ ਨੇ ਤੇ ਉਹ ਫਿਰ ਗਵਾਹੀ ਭਰਦੀਆਂ ਨੇ ਉਹਨਾਂ ਇਤਿਹਾਸਕ ਦਿਨਾਂ ਦੀਆਂ। ਤਾਂ ਮੇਰੇ ਨਾਲ ਬੈਠੇ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਪਹਿਲੇ ਕਿਸਾਨੀ ਅੰਦੋਲਨ ਦੇ ਵਿੱਚ ਕਿਵੇਂ ਇਹਨਾਂ ਨੂੰ ਇਹ ਚਾਅ ਚੜਿਆ ਕਿ ਤਸਵੀਰਾਂ ਖਿੱਚਣੀਆਂ ਚਾਹੀਦੀਆਂ ਤੇ ਹੁਣ ਦੂਜੇ ਪੜਾਅ ਦੇ ਵਿੱਚ ਵੀ ਇਸ ਅੰਦੋਲਨ ਦੇ ਵਿੱਚ ਇਹ ਤਸਵੀਰਾਂ ਖਿੱਚ ਰਹੇ ਨੇ। ਸਭ ਤੋਂ ਪਹਿਲਾਂ ਤਾਂ ਜਗਦੇਵ ਸਿੰਘ ਜੀ, ਤੁਹਾਡਾ ਇਹ ਜਿਹੜਾ ਕੰਮ ਹੈ ਕਾਫੀ ਸ਼ਲਾਘਾ ਮਿਲ ਰਹੀ ਹੈ ਤੁਹਾਨੂੰ। ਲੋਕ ਸੋਸ਼ਲ ਮੀਡੀਆ ਦੇ ਉੱਤੇ ਵੀ ਕਹਿੰਦੇ ਕਿ ਬਾਪੂ ਜੀ ਨੇ ਕਮਾਲ ਦਾ ਕੰਮ ਕੀਤਾ ਪਹਿਲੇ ਅੰਦੋਲਨ ਵੇਲੇ ਵੀ, ਹੁਣ ਵੀ। ਪਰ ਸਾਨੂੰ ਇਹ ਜਾਣਨ ਦੀ ਬੜੀ ਇੱਛਾ ਹੈ ਕਿ ਪਹਿਲੀ ਵਾਰੀ ਕਦੋਂ ਆਇਆ ਮਨ 'ਚ ਕਿ ਮੇਰੇ ਲਈ ਇਹ ਕੰਮ ਵੀ ਬਣਿਆ?
ਫੋਟੋਗ੍ਰਾਫੀ ਮੈਂ ਜੀ ਉੱਨੀ ਸੌ ਛਿਆਸੀ ਦੇ ਵਿੱਚ ਸਿੱਖਣ ਲੱਗਿਆ ਸੀ। ਪਹਿਲਾਂ ਕੁਝ ਸਮਾਂ ਮੈਂ ਕੰਮ ਕੀਤਾ, ਫਿਰ ਮੇਰਾ ਐਕਸੀਡੈਂਟ ਹੋ ਗਿਆ ਸੀ, ਮੇਰੀ ਲੱਤ ਤਿੰਨ ਜਗ੍ਹਾ ਤੋਂ ਟੁੱਟ ਗਈ ਸੀਗੀ।
ਜੀ ਜੀ
ਫਿਰ ਭਾਈ ਮੈਂ ਕੰਮ ਕਰਨੋਂ ਹਟ ਗਿਆ ਸੀ ਇਹ। ਫਿਰ ਕੁਝ ਸਮਾਂ ਖੇਤੀ ਕੀਤੀ, ਮੋਬਾਈਲਾਂ ਦੀ ਦੁਕਾਨ ਵੀ ਕੀਤੀ, ਸਫਲ ਹੋਇਆ ਨਹੀਂ ਕਿਸੇ 'ਚ, ਅਸਫਲ ਰਿਹਾ।
ਜੀ।
ਜਦੋਂ ਮੋਰਚਾ ਆਪਣਾ ਚੱਲ ਪਿਆ ਜੀ, ਦਸੰਬਰ ਦੇ ਵਿੱਚ ਮੈਂ ਦਿੱਲੀ ਗਿਆ ਸੀ। ਜਾਂਦਾ ਹੋਇਆ ਮੈਂ ਕਿਹਾ ਯਾਰ ਕੈਮਰਾ ਲੈ ਚੱਲੀਏ ਨਾਲ। ਕੈਮਰੇ ਮੇਰੇ ਕੋਲ ਜਿਹੜੇ ਪਹਿਲਾਂ ਉਹ ਸਾਰੇ ਨੈਗੇਟਿਵ ਵਾਲੇ ਆ, ਇਹ ਜਿਹੜੇ ਅੱਜ ਡੀ ਐਸ ਐਲ ਆਰ ਚੱਲੇ ਆ, ਇਹ ਹੁਣ ਨਹੀਂ ਸੀ।
ਜੀ।
ਫਿਰ ਮੇਰਾ ਇੱਕ ਦੋਸਤ ਫੋਟੋਗ੍ਰਾਫਰ ਹੈ, ਮੈਂ ਉਹ ਤੋਂ ਲੈ ਕੇ ਗਿਆ।
ਉੱਥੇ ਜਾ ਕੇ ਤਸਵੀਰਾਂ ਜਦੋਂ ਖਿੱਚਣ ਲੱਗ ਗਿਆ ਜੀ ਤੇ ਆਪਦੇ ਪੇਜ ਤੇ ਪਾਉਣ ਲੱਗ ਗਿਆ, ਉਹ ਵਾਇਰਲ ਹੋਣ ਲੱਗ ਗਈਆਂ। ਇੱਕ ਮੇਰੇ ਮਨ ਦੇ ਵਿੱਚ ਹੋਰ ਸੀ ਜਦੋਂ ਮੈਂ ਪਿੰਡੋਂ ਗਿਆ ਵੀ ਯਾਰ ਸਾਡੇ ਆਉਂ ਪਹਿਲਾਂ ਪਿਛਲਾ ਜਿੰਨੇ ਅੰਦੋਲਨ ਲੜੇ ਵੇ ਆ, ਸਾਡੇ ਕੋਲੇ ਤਸਵੀਰਾਂ ਨਹੀਂ ਹੈ ਉਹਨਾਂ ਦੀਆਂ। ਵੀ ਯਾਰ ਮੈਨੂੰ ਵਾਹਿਗੁਰੂ ਨੇ ਇੱਕ ਛੋਟੀ ਜਿਹੀ ਕਲਾ ਦਿੱਤੀ ਹੈ, ਇਹਦਾ ਇਸਤੇਮਾਲ ਕਰਕੇ ਮੈਂ ਉਹ ਤਸਵੀਰਾਂ ਨੂੰ ਛਾਪਾਂ ਤੇ ਆਪਣੇ ਲੋਕਾਂ ਦੇ ਦਿਖਾਵਾਂ। ਬਸ ਭਾਈ ਉੱਥੇ ਜਦੋਂ ਵਗ ਗਿਆ, ਉਹ ਇੱਕ ਸਵੇਰ ਵੇਲੇ ਮੀਂਹ ਪਿਆ ਹੋਇਆ ਸੀ, ਮੈਂ ਲਗਭਗ ਇਹ ਹਰੇਕ ਗੱਲ ਇੰਟਰਵਿਊ 'ਚ ਕਹਿਣਾ ਹੁੰਦਾ। ਉੱਥੇ ਇੱਕ ਨੌਜਵਾਨ ਸੀ ਝੱਲੀਆਂ ਪਿੰਡ ਤੋਂ, ਹੈਪੀ ਗਿੱਲਾ ਉਹਦਾ ਨਾਮ, ਉਹ ਚੱਕ ਕੇ ਬਾਸਕਟ ਦੇ ਵਿੱਚ ਜਿਹੜਾ ਵੀ ਥੱਲੇ ਗੰਦ ਸੀ ਉਹ ਪਾ ਰਿਹਾ ਸੀ। ਮੈਨੂੰ ਕੁਛ ਆਕਰਸ਼ਿਤ ਕੀਤਾ ਉਹ ਤਸਵੀਰ ਨੇ, ਮੈਂ ਤਸਵੀਰ ਖਿੱਚੀ, ਵਾਇਰਲ ਹੋ ਗਈ। ਫਿਰ ਮੇਰਾ ਹੋਰ ਹੌਸਲਾ ਵੱਧ ਗਿਆ। ਕੁਝ ਤੇਰੇ ਵਰਗੇ ਮਿੱਤਰ ਬਣ ਗਏ, ਉਹ ਕਹਿਣ ਲੱਗ ਗਏ ਬਾਬਾ ਜੀ ਕੰਮ ਕਰੋ, ਵਧੀਆ ਤੁਹਾਡਾ ਕੰਮ। ਬਸ ਭਾਈ ਫਿਰ ਕਰਦਾ ਰਿਹਾ।
ਇਸ ਅੰਦੋਲਨ ਵਿੱਚ ਚਾਹੇ ਅਸੀਂ ਸ਼ੰਭੂ ਹੀ ਬੈਠੇ ਹਾਂ ਜਾਂ ਫਿਰ ਉੱਧਰ ਖਨੌਰੀ ਬੈਠੇ ਹਾਂ, ਚਾਹੇ ਬਾਰਡਰਾਂ ਦੇ ਉੱਤੇ ਰੋਕ ਲਿਆ ਗਿਆ, ਪਰ ਇੱਥੋਂ ਦੀਆਂ ਤਸਵੀਰਾਂ ਵੀ ਕਾਫੀ ਦਿਲਚਸਪ ਲੋਕਾਂ ਨੂੰ ਲੱਗੀਆਂ, ਕਿਉਂਕਿ ਹਰ ਇੱਕ ਜਿਹੜੀ ਤੁਸੀਂ ਚਾਹੇ ਉਹ ਹੰਝੂ ਗੈਸ ਦੇ ਗੋਲੇ ਡਿੱਗਦੇ ਸੀ ਜਾਂ ਫਿਰ ਲੋਕ ਸੇਵਾ 'ਚ ਲੱਗੇ ਆ, ਲੰਗਰ 'ਚ ਲੱਗੇ ਆ, ਜਾਂ ਜਿਹੜੇ ਬੈਰੀਕੇਡ ਇੱਕ ਲੇਅਰ ਪੱਟ ਕੇ ਲਿਆਏ ਉਹਨਾਂ 'ਤੇ ਆਰਾਮ ਕਰ ਰਹੇ ਆ, ਹਰ ਤਰ੍ਹਾਂ ਦੀ ਤਸਵੀਰ ਖਿੱਚੀ ਤੁਸੀਂ।
ਹਾਂਜੀ, ਹਰ ਤਰ੍ਹਾਂ ਦੀ। ਜ਼ਿਆਦਾਤਰ ਮੈਂ ਸਾਡੇ ਟਰਾਲੀਆਂ ਦੇ ਵਿੱਚ ਜਿਹੜੇ ਆਮ ਲੋਕ ਨੇ, ਅਸਲ ਯੋਧੇ ਮੇਰੀ ਨਜ਼ਰ ਦੇ ਵਿੱਚ ਉਹ ਹੈ, ਮੈਂ ਉਹਨਾਂ ਦੀ ਤਸਵੀਰਾਂ ਕਰਦਾ ਹੁੰਦਾ। ਲੀਡਰਸ਼ਿਪ ਤੋਂ ਮੈਂ ਬਹੁਤ ਦੂਰ ਹਾਂ ਜੀ, ਲੀਡਰਸ਼ਿਪ ਦੀ ਬਹੁਤ ਹੀ ਘੱਟ ਫੋਟੋਗ੍ਰਾਫੀ ਕਰਦਾ ਮੈਂ। ਮਜਬੂਰੀ ਦੇ ਵਿੱਚ ਤਾਂ ਕਈ ਵਾਰੀ ਖਿੱਚਣੀਆਂ ਪੈ ਜਾਂਦੀਆਂ, ਉਹਦਾ ਇਸਤੇਮਾਲ ਨਹੀਂ ਮੈਂ ਕਰਦਾ, ਰੱਖੀ ਜ਼ਰੂਰ ਜਾਂਦਾ ਉਹਨਾਂ ਨੂੰ।
ਲੀਡਰਾਂ ਦੀ ਚਲੋ ਆਪਣੀ ਅਹਿਮੀਅਤ ਹੈ, ਪਰ ਅੰਦੋਲਨ ਤਾਂ ਲੋਕਾਂ ਨਾਲ ਹੀ ਬਣਦਾ।
ਬਿਲਕੁਲ, ਮੈਂ ਇਹੀ ਕਾਰਨ ਹੈ ਜੀ, ਮੈਨੂੰ ਉਹਨਾਂ ਲੋਕਾਂ ਦੇ ਵਿੱਚ ਹੀ ਮਿਲਦਾ ਜਿਹੜਾ ਵੀ ਮੈਨੂੰ ਸ਼ਾਂਤੀ ਮਿਲਦੀ ਹੈ ਜਾਂ ਮਨ ਨੂੰ ਸਕੂਨ ਮਿਲਦਾ ਫੋਟੋਗ੍ਰਾਫੀ ਕਰਕੇ, ਉਹ ਆਮ ਲੋਕਾਂ ਦੇ ਵਿੱਚ ਹੀ ਮਿਲਦਾ ਜੀ।
ਤੇ ਕਿੰਨੀਆਂ ਕੁ ਫੋਟੋਆਂ ਆਮ ਲੋਕਾਂ 'ਚ ਸਕੂਨ ਲੈ ਕੇ ਖਿੱਚ ਲਈਆਂ ਇਸ ਕੈਮਰੇ ਨੇ ਜਾਂ ਤੁਹਾਡੀ ਅੱਖ ਨੇ?
ਵੀ ਇਸ ਮੋਰਚੇ ਤਾਂ ਕੋਈ ਹਜੇ ਗਿਣਤੀ ਨਹੀਂ ਕੀਤੀ, ਦੋ ਕਾਰਡ ਭਰੇ ਆ, ਇੱਕ ਇੱਕ ਸੌ ਅਠਾਈ ਜੀ ਬੀ ਦਾ ਭਰਤਾ, ਦੂਜਾ ਚੱਲੀ ਜਾਂਦਾ ਚੌਂਹਠ ਜੀ ਬੀ ਦਾ। ਤੇ ਦਿੱਲੀ ਦੀਆਂ ਤਸਵੀਰਾਂ ਹੈ ਜੀ ਕਾਫੀ, ਗਿਣਤੀ ਤਾਂ ਕੀਤੀ ਨਹੀਂ, ਅੰਦਾਜ਼ਨ ਹੁਣ ਦੋ ਸਵਾ ਦੋ ਲੱਖ ਦੇ ਕਰੀਬ ਕਰੀਬ ਹੋਣਗੀਆਂ ਉਹ ਵੀ। ਤੇ ਬੁੱਕਾਂ ਵੀ ਛਪੀਆਂ ਉਹਨਾਂ ਦੀਆਂ, ਲੈ ਲੈਂਦੇ ਨੇ ਲੇਖਕ ਲੋਕ ਬਹੁਤ, ਉਹਨਾਂ ਨੂੰ ਦੇ ਦਿੰਦਾ ਭਾਈ ਮੈਂ।
ਇਹਦਾ ਕਈ ਵਾਰੀ ਨਾ ਹੁੰਦਾ ਕਿ ਜਿਹਨੇ ਆਪਣੀ ਮਿਹਨਤ ਨਾਲ ਕੰਮ ਕੀਤਾ ਹੋਵੇ, ਉਹ ਕਹਿੰਦਾ ਕਿ ਮੇਰਾ ਇਹਦੇ 'ਤੇ ਅਧਿਕਾਰ ਹੈ, ਮੇਰਾ ਕਾਪੀਰਾਈਟ ਹੈ। ਕਈਆਂ ਨੂੰ ਬੜਾ ਹੁੰਦਾ। ਤੇ ਤੁਹਾਡੀ ਤਸਵੀਰ ਤੁਸੀਂ ਕਦੇ ਦੇਖਿਆ ਕਿ ਉਹਨੇ ਆਪ ਦੇ ਨਾਮ ਉੱਤੇ ਛਾਪ ਲਈ ਹੋਵੇ ਤੇ ਤੁਹਾਨੂੰ ਲੱਗਿਆ ਹੋਵੇ ਕਿ ਯਾਰ ਥੋੜ੍ਹਾ ਬਹੁਤਾ ਮੇਰਾ ਨਾਂ ਤਾਂ ਪਾਉਂਦਾ ਕਿ ਮੈਂ ਇੰਨੀ ਮਿਹਨਤ ਨਾਲ ਤਸਵੀਰਾਂ ਖਿੱਚੀਆਂ?
ਹਾਂ ਪੁੱਤਰ, ਦੁੱਖ ਹੁੰਦਾ, ਬਹੁਤ ਲੋਕ ਵਰਤਦੇ ਆ। ਜ਼ਿਆਦਾਤਰ ਜਿਹੜੇ ਅੱਜ ਕੱਲ੍ਹ ਦੇ ਯੂਟਿਊਬਰ ਨੇ ਜਾਂ ਹੋਰ ਆ ਨਵੇਂ ਨਵੇਂ, ਉਹ ਮੇਰਾ ਨਾਮ ਵੀ ਕੱਟ ਦਿੰਦੇ ਆ, ਮੇਰਾ ਲੋਗੋ ਵੀ ਕੱਟ ਦਿੰਦੇ ਆ। ਹਾਲਾਂਕਿ ਮੈਂ ਲੋਗੋ ਲਾਉਣ ਦਾ ਤਜਰਬਾ ਦਿੱਲੀ ਆਇਆ ਮੈਨੂੰ, ਫਿਰ ਮੈਂ ਲੋਗੋ ਵੀ ਲਾਉਣਾ ਕਿਸੇ ਦੇ ਕਮੀਜ਼ 'ਤੇ ਲਾਤਾ ਜਾਂ ਜਿਵੇਂ ਹੁਣ ਤੁਹਾਡਾ ਮਾਈਕ ਫੜਿਆ ਮਾਈਕ 'ਤੇ ਲਾਤਾ, ਪਰ ਉੱਥੋਂ ਵੀ ਕੱਟ ਦਿੰਦੇ ਨੇ। ਪਤਾ ਮੈਨੂੰ ਲੱਗ ਜਾਂਦਾ ਵੀ ਮੇਰੀ ਤਸਵੀਰ ਹੈ, ਕਿਉਂਕਿ ਜਿੰਨੇ ਮੇਰੇ ਜਾਣ ਪਛਾਣ ਵਾਲੇ ਸਾਰੇ ਮੈਨੂੰ ਦੱਸ ਦਿੰਦੇ ਆ। ਦੁੱਖ ਆਉਂਦਾ ਬੜਾ ਵੀ ਯਾਰ ਮੇਰੀ ਮਿਹਨਤ।
ਹਾਂਜੀ
ਇੱਕ ਮੈਂ ਹੈਂਡੀਕੈਪਟ ਬੰਦਾ ਪੁੱਤਰ, ਮੈਂ ਬਾਈ ਕਿਲੋਮੀਟਰ Singhu ਬਾਰਡਰ ਡੇਲੀ ਕਰਦਾ ਹੁੰਦਾ ਸੀ।
ਹਾਂਜੀ
ਠੀਕ ਹੈ, ਉਹ ਮਿਹਨਤ ਦਾ ਹਾਲਾਂਕਿ ਫਿਰ ਜਦੋਂ ਉਹ ਕਰਦੇ ਦੁੱਖ ਆਉਂਦਾ, ਪਰ ਉਹਨਾਂ ਨੂੰ ਅਪੀਲ ਵੀ ਕਰਦਾ ਹੁੰਦਾ ਵੀ ਯਾਰ ਦੋਸਤੋ ਐ ਨਾ ਕਰੋ, ਤੁਸੀਂ ਇਕੱਲਾ ਨਾਮ ਹੀ ਪਾ ਦਿਓ ਮੇਰਾ ਯਾਰ, ਜਾਂ ਲੋਗੋ ਹੀ ਰਹਿਣ ਦਿਓ, ਲੋਗੋ ਨਾ ਕੱਟੋ। ਪਰ ਤੂੰ ਸਿਆਣਾ ਭਾਈ, ਤੈਨੂੰ ਲੋਕਾਂ ਦਾ ਪਤਾ ਹੀ ਹੈ।
ਵੈਸੇ ਤੇ ਜਿਹੜਾ ਕੰਮ ਕਿਸੇ ਦੇ ਹਿੱਸੇ ਆ ਜੇ, ਜਿਵੇਂ ਤੁਸੀਂ ਕਿਹਾ ਕਿ ਅੰਦੋਲਨ ਦੇ ਵਿੱਚ ਇੱਕ ਇਹ ਵੀ ਚੀਜ਼ ਬੜੀ ਲਾਜ਼ਮੀ ਹੈ। ਵੈਸੇ ਤਾਂ ਪੰਜਾਬੀ ਮੀਡੀਆ ਨੇ ਵੀ ਕਾਫੀ ਕੰਮ ਕੀਤਾ, ਹੁਣ ਵੀ ਕਰ ਰਹੇ ਆ, ਪਰ ਤੁਹਾਡਾ ਜਿਹੜਾ ਆਪਣਾ ਕੰਮ ਹੈ, ਤੁਹਾਨੂੰ ਕਿਹੜੀ ਤਸਵੀਰ ਨੇ ਖਿੱਚ ਕੇ ਰੱਖਤਾ ਕਿ ਇਸ ਅੰਦੋਲਨ ਨੂੰ ਹੁਣ ਛੱਡਿਆ ਨਹੀਂ ਜਾ ਸਕਦਾ ਅੱਧ ਵਿਚਕਾਰ?
ਇੱਕ ਦਿੱਲੀ ਦੀ ਤਸਵੀਰ ਸੀਗੀ, ਇੱਕ ਬਜ਼ੁਰਗ, ਉਹਦੀ ਲੱਤ ਕਟਿੰਗ ਸੀਗੀ, ਉਹ ਆਪਣੀ ਲੱਤ ਖੋਲ੍ਹ ਕੇ ਪਿੱਛੇ ਲਾਈ ਬੈਠਾ ਸੀ ਅਤੇ ਉਹ ਭਾਂਡਿਆਂ ਦੀ ਸੇਵਾ ਕਰ ਰਿਹਾ ਸੀ। ਉਹ ਤਸਵੀਰ ਖਿੱਚਣ ਵੇਲੇ ਮੇਰਾ ਦਿਲ ਵੀ ਰੋਇਆ ਯਾਰ, ਕਿਉਂਕਿ ਮੈਂ ਹੈਂਡੀਕੈਪਟ ਦੀ ਭਾਵਨਾ ਮੈਂ ਜਾਣਦਾ ਵੀ ਅੰਗ ਦੀ ਕੀਮਤ ਕੀ ਹੈ, ਉਹ ਮੈਨੂੰ ਪਤਾ ਹੈ। ਉਹ ਤਸਵੀਰ ਨੇ ਮੈਨੂੰ ਬੜਾ ਆਕਰਸ਼ਿਤ ਕੀਤਾ ਸੀ। ਫਿਰ ਉੱਥੋਂ ਹੌਲੀ ਹੌਲੀ ਭਾਈ ਹੌਸਲਾ ਵੱਧਦਾ ਰਿਹਾ, ਫਿਰ ਖੁੱਭ ਗਿਆ ਮੈਂ ਇਹਦੇ ਵਿੱਚ। ਫਿਰ ਮੇਰੇ ਹੋਰ ਦੁਨੀਆ ਦਾ ਕੋਈ ਨਹੀਂ, ਜਦੋਂ ਮੈਂ ਤਸਵੀਰ ਬਣਾਉਣਾ ਹੁੰਦਾ ਮੈਨੂੰ ਨਹੀਂ ਪਤਾ ਲੱਗਦਾ ਵੀ ਪਾਸੇ ਆਸੇ ਕੀ ਹੋਈ ਜਾਂਦਾ, ਕਿਉਂਕਿ ਮੈਂ ਆਪਦੇ ਐਂਗਲ 'ਤੇ ਆਪਦੀ ਤਸਵੀਰ ਦੇ ਵਿੱਚ ਖੁੱਭਿਆ ਹੋਇਆ ਹੁੰਦਾ।
ਤੇ ਜਦੋਂ ਤੁਹਾਨੂੰ ਅਸੀਂ ਇਸ ਅੰਦੋਲਨ ਤੇ ਵੀ ਚੱਲਦੇ ਫਿਰਦੇ ਦੇਖਿਆ, ਜਿੱਦਣ ਹੰਝੂ ਗੈਸ ਦੇ ਗੋਲਿਆਂ ਦੀ ਬਰਸਾਤ ਹੋਈ, ਜਿੱਦਣ ਪ੍ਰੋਗਰਾਮ ਦਿੱਤਾ ਗਿਆ ਕਿ ਦਿੱਲੀ ਕੂਚ ਕਰਾਂਗੇ, ਕਿਸਾਨ ਆਗੂ ਵੀ ਅੱਗੇ ਤੱਕ ਗਏ, ਉਦੋਂ ਤੁਸੀਂ ਕਿੱਥੇ ਸੀ ਤੇ ਕਿੰਨੀਆਂ ਕੁ ਤਸਵੀਰਾਂ ਉਦੋਂ ਹੋ ਪਾਈਆਂ ਜਾਂ ਤੁਹਾਨੂੰ ਕੀ ਕੀ ਝੱਲਣਾ ਪਿਆ ਸਾਹਮਣੇ?
ਖਿੱਚੀਆਂ ਤਸਵੀਰਾਂ ਮੈਂ ਜਮ੍ਹਾਂ ਅੱਗੇ ਜਾ ਕੇ, ਪਰ ਥੋੜ੍ਹੀ ਸੁਰੱਖਿਅਤ ਜਗ੍ਹਾ ਲੈ ਲਈ ਸੀ ਮੈਂ। ਟਰੈਕਟਰ ਸੀ ਇੱਕ, ਉਹਦੇ ਉੱਤੇ ਬੈਠ ਗਿਆ ਸੀ। ਉਹ ਮੁੰਡੇ ਨੂੰ ਬੇਨਤੀ ਕੀਤੀ ਸੀ ਵੀ ਪੁੱਤਰੋ ਗਾਹਾਂ ਪਛਾਣ ਨਾ ਕਰਿਓ ਵੀ ਇੱਥੇ। ਉੱਥੇ ਖੜ੍ਹ ਕੇ ਮੈਂ ਜ਼ਰੂਰ ਖਿੱਚੀਆਂ ਤਸਵੀਰਾਂ। ਗੋਲੇ ਡਿੱਗਦਿਆਂ ਨੇ, ਗੋਲਾਂ ਤਾਹਾਂ ਤੋਂ ਆਉਂਦੇ ਨੇ, ਡਰੋਨ ਦੇ ਵਿੱਚੋਂ ਨਿਕਲਦਿਆਂ ਦੀਆਂ, ਗੋਲਾ ਰਸਤੇ ਦੇ ਵਿੱਚ ਹੈ, ਡਰੋਨ ਉੱਪਰ ਹੈ। ਇਹੋ ਜਿਹੇ ਤਸਵੀਰਾਂ ਬਣਾਈ। ਜਾਂ ਸਾਡੇ ਬਾਬੇ ਸੀ, ਕੋਈ ਬੋਰੀ ਸਿੱਟ ਰਿਹਾ ਉਹਦੇ 'ਤੇ, ਅੱਖਾਂ ਦੇ ਵਿੱਚ ਧੂੰਆਂ ਵੀ, ਗਲਾ ਵੀ ਖਰਾਬ ਰਿਹਾ ਤਿੰਨ ਚਾਰ ਦਿਨ, ਕਿਉਂਕਿ ਉਹ ਜਿਹੜਾ ਧੂੰਆਂ ਹੈ ਉਹ ਕਾਫੀ ਨੁਕਸਾਨਦਾਇਕ ਹੈ। ਫਿਰ ਦਵਾਈ ਲੈਤੀ, ਇੱਥੇ ਠੀਕ ਹੋਇਆ ਫਿਰ ਹੌਲੀ ਹੌਲੀ।
ਤੇ ਤੁਹਾਨੂੰ ਕਿਹੜੀ ਗੱਲ ਹੈ ਜਿਹੜੀ ਪ੍ਰੇਰਦੀ ਰਹਿੰਦੀ ਹੈ ਕਿ ਨਹੀਂ ਇਹ ਕੰਮ ਹੁਣ ਅੱਧ ਵਿਚਾਲੇ ਤੇ ਛੱਡਣਾ ਹੀ ਨਹੀਂ ਹੈ?
ਸਭ ਤੋਂ ਵੱਡੀ ਇਹ ਹੈ ਜੀ, ਇਹ ਵੀਰ ਵੀ ਲੜ ਰਹੇ ਆ, ਮੈਂ ਵੀ ਲੜ ਰਿਹਾ, ਮੈਨੂੰ ਇਹ ਚੀਜ਼ ਪ੍ਰੇਰਿਤ ਕਰਦੀ ਆ। ਬਾਕੀ ਮੈਨੂੰ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਆਪਦੀਆਂ ਤਸਵੀਰਾਂ ਰਾਹੀਂ ਦਿਖਾਉਣਾ ਚਾਹੁੰਦਾ ਵੀ ਸਾਡੇ ਲੋਕ ਕਿਸ ਤਰ੍ਹਾਂ ਲੜੇ ਆ, ਕੀ ਕਠਿਨਾਈਆਂ ਉਹਨਾਂ ਨੇ ਕੱਟੀਆਂ। ਬਸ ਆਹ ਮਕਸਦ ਹੈ ਮੇਰਾ ਭਰਾ।
ਤਾਂ ਇਹਨਾਂ ਤਸਵੀਰਾਂ ਨੂੰ ਤੁਸੀਂ ਕਿਹਾ ਕਿ ਕਿਤਾਬਾਂ ਵੀ ਹਿੱਸਾ ਬਣੀਆਂ, ਤੁਹਾਡੀਆਂ ਤਸਵੀਰਾਂ ਕਿਤਾਬਾਂ ਦਾ ਹਿੱਸਾ ਵੀ। ਹੋਰ ਕਿੱਥੇ ਕਿੱਥੇ ਤੁਹਾਨੂੰ ਜਦੋਂ ਪਤਾ ਲੱਗਿਆ ਕਿ ਮੇਰੀ ਤਸਵੀਰ ਅੱਛਾ ਉੱਥੇ ਵੀ ਪਹੁੰਚੀ ਹੈ, ਇੱਥੇ ਵੀ ਵਰਤੀ ਗਈ ਹੈ, ਤੁਹਾਨੂੰ ਕੋਈ ਦੱਸਦਾ ਹੋਊਗਾ, ਸਰਪ੍ਰਾਈਜ਼ ਹੁੰਦੇ ਹੋਵੋਗੇ?
ਦੱਸਦੇ ਆ ਜੀ ਬੜੇ, ਕਈ ਵੀਰ ਇੰਨੇ ਸਿਆਣੇ ਹੁੰਦੇ, ਮੇਰਾ ਨਾਮ ਵੀ ਪਾਉਂਦੇ ਆ ਬਕਾਇਦਾ ਵੀ ਤਸਵੀਰ ਜਗਦੇਵ ਸਿੰਘ ਦੀ ਖਿੱਚੀ ਹੋਈ ਹੈ, ਅਤੇ ਵਿਦੇਸ਼ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਹੈ।
ਹਾਂਜੀ।
ਅਤੇ ਮੇਰਾ ਮਿੱਤਰ ਇੱਕ ਮੇਰੇ ਕੋਲੇ ਵੀ ਅੱਜ ਆਇਆ ਹੋਇਆ ਇਟਲੀ ਤੋਂ ਆ ਇਹ ਇਹਨਾਂ ਨਾਲ ਮੈਂ ਤਸਵੀਰ ਉੱਥੇ ਐਗਜੀਬਿਸ਼ਨ ਲੱਗੀ ਇੱਕ, ਇਹ ਇਹਨਾਂ ਨੇ ਮੈਨੂੰ ਕਿਹਾ ਵੀ ਬਾਬਾ ਜੀ ਤਸਵੀਰਾਂ ਭੇਜੋ, ਮੈਂ ਭੇਜਿਆ, ਉਹਨਾਂ ਨੂੰ ਨਾਮ ਵੀ ਮਿਲਿਆ ਮੇਰੀਆਂ ਤਸਵੀਰਾਂ ਨੂੰ।
ਹੂੰ ਜੀ। ਹਾਂਜੀ। ਅੱਛਾ।
ਉਹ ਅੱਜ ਮੈਨੂੰ ਇਸੇ ਕਰਕੇ ਮੇਰੇ ਕੋਲੇ ਆਇਆ, ਉਹ ਜਿਹੜਾ ਮੇਰਾ ਨਾਮ ਸੀ ਉਹ ਮੈਨੂੰ ਦੇਣ ਆਇਆ।
ਹੂੰ।
ਬਸ ਅੱਜ
ਅੱਜ ਕੱਲ੍ਹ ਤੇ ਐਵੀਡੈਂਸ ਦੇ ਤੌਰ ਤੇ ਅਦਾਲਤਾਂ 'ਚ ਵੀ ਕੰਮ ਆਉਂਦੇ ਆ ਸਬੂਤ। ਜਿਵੇਂ ਹੁਣ ਉੱਧਰ ਮੁੰਡਾ ਜਿਹੜਾ ਸ਼ੁਭਕਰਨ ਮਾਰਿਆ ਗਿਆ ਗੋਲੀ ਨਾਲ, ਉਸ ਦਾ ਕਤਲ ਕੀਤਾ ਪ੍ਰਸ਼ਾਸਨ ਨੇ, ਕਿਹਾ ਜਾ ਰਿਹਾ ਕਿਸਾਨਾਂ ਵੱਲੋਂ, ਤੇ ਉਹ ਵੀ ਵੀਡੀਓਗ੍ਰਾਫੀ ਦੇ ਜ਼ਰੀਏ ਸਬੂਤ ਵੀ ਇਕੱਠੇ ਕੀਤੇ ਜਾ ਰਹੇ ਆ। ਜਿਸ ਤਰ੍ਹਾਂ ਦੀਆਂ ਤਸਵੀਰਾਂ ਵੀ ਜਦੋਂ ਘਟਨਾਵਾਂ ਦੀਆਂ ਹੁੰਦੀਆਂ, ਫਿਰ ਉਹ ਐਵੀਡੈਂਸ ਵੀ ਬਣਦੇ ਹੋਣਗੇ।
ਬਈ ਮੈਨੂੰ ਦੇਖੋ ਮੈਂ ਤਾਂ ਆਪਣਾ ਕੰਮ ਕਰਦਾ ਯਾਰ, ਉਹ ਕੋਈ ਵਰਤਦਾ, ਕਿੱਥੇ ਵਰਤਦਾ ਉਹ ਨਹੀਂ ਮੈਨੂੰ। ਮੈਂ ਇੱਕ ਕਲਾਕਾਰ ਆ ਛੋਟਾ ਜਿਹਾ ਯਾਰ, ਆਪਣੀ ਕਲਾ ਦਾ ਬਸ ਮੁਜ਼ਾਹਰਾ ਕਰਦਾ।
ਹੂੰ। ਤੇ ਜਿਹੜੀਆਂ ਹੁਣ ਤਸਵੀਰਾਂ ਤੁਸੀਂ ਇੱਥੇ ਖਿੱਚੀਆਂ ਅੰਦੋਲਨ ਦੇ ਦੌਰਾਨ ਜਾਂ ਅੰਦੋਲਨ ਤੋਂ ਪਾਸੇ, ਇੱਕ ਅੰਦੋਲਨ ਦੀ ਤਸਵੀਰ ਖਿੱਚੀ ਹੋਈ ਤੇ ਇੱਕ ਹੋਰਨਾਂ ਥਾਵਾਂ ਦੇ ਜਿਹੜੇ ਇਵੈਂਟ ਹੁੰਦੇ ਆ ਉੱਥੇ ਖਿੱਚੀ, ਦੋਨਾਂ 'ਚ ਫਰਕ ਕਿੱਥੇ ਕਿੰਨਾ ਕੁ ਨਜ਼ਰ ਆਉਂਦਾ ਹੈ ਕਿ ਤੁਹਾਨੂੰ ਹੈ ਕਿ ਮੈਂ ਤਾਂ ਤਸਵੀਰ ਖਿੱਚਣੀ ਹੈ, ਸਾਹਮਣੇ ਜੋ ਮਰਜ਼ੀ ਹੋਵੇ?
ਹਾਂ, ਆਪਣਾ ਕੰਮ ਤਸਵੀਰ ਬਣਾਉਣਾ ਹੈ, ਤਸਵੀਰ ਬਣਾਉਣਾ ਜੀ।
ਹੂੰ
ਮੈਂ ਅੱਗੇ ਉਹੋ ਜਿਹੇ ਮੈਨੂੰ ਸਬਜੈਕਟ ਮਿਲ ਜਾਂਦੇ ਨੇ, ਆਮ ਫੀਲਡ ਦੇ ਵਿੱਚ ਵੀ ਮਿਲ ਜਾਂਦੇ ਨੇ, ਪਰ ਇੱਥੇ ਜ਼ਿਆਦਾ ਮਿਲਦੇ ਆ ਕਿਉਂਕਿ ਅਸੀਂ ਇੱਕ ਜਗ੍ਹਾ ਇਕੱਠੇ ਹੋਏ ਵੇ ਆ।
ਹੂੰ
ਇੱਥੇ ਕੁਛ ਐਸੀਆਂ ਤਸਵੀਰਾਂ ਮਿਲਦੀਆਂ ਜਿਹੜੀਆਂ ਮਨ ਨੂੰ ਭਾਵੁਕ ਵੀ ਕਰ ਦਿੰਦੀਆਂ ਤਸਵੀਰ ਖਿੱਚਣ ਤੋਂ ਬਾਅਦ ਵੀ, ਅਤੇ ਕਈ ਤਸਵੀਰਾਂ ਐਸੀਆਂ ਮਿਲਦੀਆਂ ਖੁਸ਼ੀ ਵੀ ਦਿੰਦੀਆਂ।
ਹੂੰ।
ਬਸ।
ਤੁਹਾਡੀਆਂ ਕੁਝ ਤਸਵੀਰਾਂ ਜਿਹੜੀਆਂ ਤੁਸੀਂ ਪ੍ਰਿੰਟ ਕੱਢ ਕੇ ਵੀ ਆਪਣੇ ਨਾਲ ਤੁਰੇ ਫਿਰਦੇ ਹੋ, ਤੇ ਉਹ ਇੰਟਰਵਿਊ ਦੇ ਵਿੱਚ ਜ਼ਰੂਰ ਥੋੜ੍ਹੀਆਂ ਸਾਂਝੀਆਂ ਕਰੋ ਕਿ ਜਿਹੜੀਆਂ ਤਸਵੀਰਾਂ ਖਿੱਚੀਆਂ ਤੁਹਾਨੂੰ ਨਾਲ ਲੈ ਕੇ ਕੋਈ ਉਹਨਾਂ ਤੋਂ ਸੇਧ ਮਿਲਦੀ ਰਹਿੰਦੀ ਹੈ ਤਾਂ ਨਾਲ ਚੁੱਕੀ ਫਿਰਦੇ ਹੋ ਜਾਂ ਵਜ੍ਹਾ ਹੋਰ ਹੈ? ਉਹ ਕਿੱਥੇ ਹੈ ਤਸਵੀਰਾਂ ਦਿਖਾਓ।
ਨਹੀਂ ਜੀ ਨਹੀਂ, ਇਹ ਵਜ੍ਹਾ ਨਹੀਂ ਜੀ। ਤਸਵੀਰ ਮੈਂ ਨਾਲ ਆਪਣੀ ਕੋਈ ਪ੍ਰਿੰਟ ਕਰਕੇ ਨਹੀਂ ਰੱਖਦਾ।
ਜੀ।
ਇਹ ਤਾਂ ਤੁਹਾਨੂੰ ਮੈਂ ਦੱਸਿਆ, ਉਹ ਮੁੰਡਾ ਆਇਆ ਵਾ ਮੇਰਾ ਮਿੱਤਰ, ਇਹ ਤਸਵੀਰਾਂ ਨੂੰ ਮੇਰੀਆਂ ਨੂੰ ਇਟਲੀ ਦੇ ਵਿੱਚ ਸਨਮਾਨ ਮਿਲਿਆ।
ਅੱਛਾ, ਇਹ ਉਹ ਤਸਵੀਰਾਂ ਨੇ
ਇਹ ਉਹ ਤਸਵੀਰਾਂ ਨੇ, ਉਹ ਅੱਜ ਮਿਲਿਆ ਮੈਨੂੰ ਇੱਥੇ, ਉਹ ਦੇਣ ਆਇਆ ਮੈਨੂੰ, ਤਾਂ ਉਹ ਤਸਵੀਰਾਂ ਤਾਂ ਦੇਖ ਰਹੇ ਸੀ, ਉਹ ਤਾਂ ਦਿਖਾ ਰਹੇ ਸੀ ਸਾਰਿਆਂ ਨੂੰ ਵੀ ਭਾਈ ਆਹ ਤਸਵੀਰ ਹੈ ਉਹ।
ਜੀ।
ਜਿਵੇਂ ਬਾਬਾ ਜੀ ਕੰਬਲ ਆਪਣੇ ਉਹਦੀ ਲੋਈ ਦੇ ਨਾ ਬੰਬਲ ਵੱਟੀ ਜਾਂਦੇ ਆ।
ਇਹ Singhu ਦੀ ਹੈ।
ਇਹ Singhu ਦੀ ਤਸਵੀਰ ਹੈ, ਹਰਿਆਣੇ ਦਾ ਚੌਧਰੀ ਹੈ ਇਹ।
ਹਾਂਜੀ
ਇਹ ਮੁੰਡਾ ਉਹੀ ਜਿਹੜਾ ਤੁਹਾਨੂੰ ਝੱਲੀਆਂ ਵਾਲਾ ਦੱਸਿਆ ਹੈਪੀ ਗਿੱਲ, ਉਹਦੀ ਤਸਵੀਰ ਹੈ ਇਹ।
ਹਾਂਜੀ ਹਾਂਜੀ ਹਾਂਜੀ
ਇਹ ਬਾਬਾ ਜੀ ਨਾਲ ਗੱਲਬਾਤ ਕਰ ਰਹੇ ਸੀ ਕਿ ਇਹ ਯੋਧੇ ਐ ਇਸ ਤਰ੍ਹਾਂ ਤਾਂ ਯੋਧੇ ਕਹਿਣਾ, ਇਹ ਸ਼ੁਰੂ ਤੋਂ ਗਏ ਲਾਸਟ ਤੇ ਆਏ ਹੈ।
ਹਾਂਜੀ ਹਾਂਜੀ
ਅਸੀਂ ਜੀ ਦਸੰਬਰ ਆਪਣਾ ਸੌਰੀ ਮਾਰਚ ਤੋਂ ਲੈ ਕੇ ਲਗਭਗ ਮੋਰਚਾ ਖਾਲੀ ਹੋ ਗਿਆ ਸੀ ਉੱਥੇ।
ਹਾਂਜੀ।
ਅਸੀਂ ਢਾਈ ਤਿੰਨ ਸੌ ਬੰਦਾ ਸੀ ਜਿਹੜੇ ਪੱਕੇ ਸੀ, ਉਹ ਉੱਥੇ ਬਣੇ।
ਹਾਂਜੀ,
ਇਹ ਉਹਨਾਂ ਚੋਂ ਲੋਕ ਨੇ ਇਹ
ਜਿਹੜੇ ਜੜ੍ਹਾਂ ਬਣੇ ਰਹੇ ਅੰਦੋਲਨ ਦੀਆਂ।
ਹਾਂਜੀ ਹਾਂਜੀ, ਜੜ੍ਹਾਂ ਬਣੇ ਰਹੇ ਆ ਜੀ। ਆ ਆ ਜਿਵੇਂ ਬਜ਼ੁਰਗ ਆ ਕੱਪੜੇ ਧੋ ਕੇ ਆਪਣੇ ਆਹ ਆਪਣੇ ਨਿਚੋੜ ਰਹੇ ਆ।
ਜੀ। ਹਾਂਜੀ
ਅਤੇ ਇਹ ਅਸੀਂ ਇੱਕ ਸਿਲਾਈ ਕਰਦਾ ਸੀ ਇਹ ਮੁੰਡਾ, ਇਹ ਕੱਪੜੇ ਸਿਲਾਈ ਕਰਦਾ ਵਿਚਾਰਾ, ਆਪਦਾ ਪਜਾਮਾ ਠੀਕ ਕਰਾਉਣ ਆਇਆ ਸੀ ਇਹ ਤੋਂ।
ਜੀ। ਹਾਂਜੀ
ਇਹ ਤਸਵੀਰਾਂ ਮੈਂ ਬਾਹਰ ਭੇਜਿਆ ਸੀ। ਇਹ ਬੰਦੇ ਝੌਂਪੜੀ ਬਣਾ ਰਹੇ ਆ ਆਪਦੀ, ਥੱਲੇ ਐਂ ਲਾ ਲਓ ਵੀ ਲੈਂਟਰ ਤਿਆਰ ਕਰ ਰਹੇ ਆ।
ਜੀ। ਹਾਂਜੀ ਬਿਲਕੁਲ।
ਅਤੇ ਬਸ ਇਹੋ ਜਿਹਾ ਭਾਈ ਕੰਮ ਕਰੀ ਜਾਂਦਾ। ਇਹ ਮੇਰਾ ਸਰਟੀਫਿਕੇਟ ਦਿੱਤਾ ਉਹਨਾਂ ਨੇ, ਸੰਸਥਾ ਨੇ ਮੈਨੂੰ ਜੀ, ਕਲੱਬ ਨੇ, ਜਿਨ੍ਹਾਂ ਨੇ ਮੇਰੀ ਉਹ ਕਰੀ ਸੀ।
ਤੇ ਹੂੰ
ਅਤੇ ਆਹ ਮੈਨੂੰ ਇੱਕ ਜੀਪ ਦਿੱਤੀ ਆ, ਕਹਿੰਦੇ ਬਾਬਾ ਜੀ ਤੁਸੀਂ ਚਲਾਇਆ ਕਰੋ।
ਜੀ।
ਮੈਂ ਇਹ ਜ਼ਰੂਰ ਚਲਾਊਂਗਾ, ਮੇਰਾ ਹੌਸਲਾ ਵੀ ਵੱਧਦਾ ਯਾਰ, ਜਿਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਉਤਸ਼ਾਹ ਮਿਲਦਾ, ਫਿਰ ਮੈਂ ਆਪਣੀ ਕਲਾ ਦਾ ਹੋਰ ਮੁਜ਼ਾਹਰਾ ਕਰਦਾ।
ਕਿਉਂਕਿ ਸਾਡੀ ਉਮਰ ਦੇ ਜਿਹੜੇ ਹੁੰਦੇ ਆ ਨਾ, ਚਾਹੇ ਆਪਣਾ ਕੰਮ ਹੀ ਹੈ, ਆਪਣਾ ਕਰਮ ਹੈ, ਪਰ ਇਹ ਜਿਹੇ ਅੰਦੋਲਨਾਂ ਦੇ ਵਿੱਚ ਜਦੋਂ ਹੰਝੂ ਗੈਸ ਹੈ ਜਾਂ ਹੋਰ ਤਰ ਪਾਣੀ ਦੀਆਂ ਬੁਛਾੜਾਂ ਨੇ, ਤਾਂ ਕਈ ਵਾਰੀ ਸਾਨੂੰ ਵੀ ਆਸੇ-ਪਾਸੇ ਹੋਣਾ ਪੈਂਦਾ ਕਿ ਯਾਰ ਕਿਤੇ ਨੁਕਸਾਨ ਨਾ ਹੋ ਜਾਏ। ਪਰ ਤੁਸੀਂ ਇੱਕ ਤਾਂ ਤੁਸੀਂ ਦੱਸਿਆ ਕਿ ਸਰੀਰਕ ਤੌਰ 'ਤੇ ਵੀ ਠੀਕ ਨਹੀਂ ਔਰ ਇੰਨੇ ਪੈਦਲ ਚੱਲ ਜਾਂਦੇ ਹੋ, ਫਿਰ ਅਜਿਹੀਆਂ ਥਾਵਾਂ ਦੇ ਵਿੱਚ ਜਦੋਂ ਮੁਸ਼ਕਲਾਂ ਸਾਹਮਣੇ ਆਉਂਦੀਆਂ ਉਦੋਂ ਚਿੱਤ ਨਹੀਂ ਕਰਦਾ ਕਿ ਮੈਂ ਕਿਤੇ ਨੁਕਸਾਨ ਨਾ ਕਰਾ ਲਾਂ ਹੋਰ ਆਪਦਾ?
ਪੁੱਤਰ, ਮੈਂ ਦੁਨੀਆ ਦੇਖੀ ਬੈਠਾ, ਆਪਦੀ ਉਮਰ ਖਾਈ ਬੈਠਾ, ਜੇ ਹੋ ਜੂ ਮੈਨੂੰ ਤਾਂ ਵੀ ਕੋਈ ਪਰਵਾਹ ਨਹੀਂ ਹੈ, ਕਿਉਂਕਿ ਮੈਂ ਸਭ ਕੁਝ ਦੇਖ ਚੁੱਕਿਆ। ਪਰ ਮੈਂ ਹੁਣ ਮੇਰੇ ਲੋਕਾਂ ਲਈ ਕੁਝ ਚੰਗਾ ਕਰਨਾ ਚਾਹੁੰਦਾ। ਜੇ ਉਹਦੇ 'ਚ ਮੇਰੇ ਸ਼ਹੀਦੀ ਪੈ ਜੂ ਯਾਰ, ਮੈਨੂੰ ਤਾਂ ਖੁਸ਼ੀ ਹੋਊਗੀ। ਕਰਮ ਵਾਲਿਆਂ ਨੂੰ ਮਿਲਦੀ ਆ ਪੁੱਤਰ ਸ਼ਹੀਦੀ। ਪਿਛਲੇ ਯੁੱਗ ਦੇ ਵਿੱਚ ਉਹਨੇ ਕੋਈ ਤਪੱਸਿਆ ਕੀਤੀ ਹੋਵੇ, ਨਹੀਂ ਸ਼ਹੀਦੀ ਮਿਲਣੀ ਬੜੀ ਕਠਿਨ ਹੈ ਸਾਡੇ ਧਰਮ ਦੇ ਵਿੱਚ ਤਾਂ ਖਾਸ ਕਰਕੇ। ਬਹੁਤ ਵੱਡੇ ਵੱਡੇ ਸਾਡੇ ਕਰਮ ਸ਼ਹੀਦ ਹੋਏ ਨੇ। ਪਰ ਬਾਬਾ ਤਾਂ ਬਈ ਤੁਰਿਆ ਫਿਰਦਾ, ਕਾਹਦਾ ਡਰ ਲੱਗਣਾ ਯਾਰ, ਡਰ ਡੁਰ ਕੁਝ ਨਹੀਂ ਹੈ। ਇਹ ਤੁਹਾਡੇ ਮੰਨਣ ਦੀ ਹੈ, ਤੁਹਾਡੇ ਮਾਨਸਿਕ ਸਥਿਤੀ ਕਹੇ ਜੀ। ਆਪਣੀ ਮਾਨਸਿਕ ਸਥਿਤੀ ਬਹੁਤ ਸਟਰੋਂਗ ਹੋਈ ਵੀ ਹੈ, ਕਿਉਂਕਿ ਦਿੱਲੀ ਮੋਰਚੇ ਤੇ ਜੋ ਕੁਝ ਮੈਂ ਵੇਖਿਆ ਆ, ਉਹ ਬਹੁਤ ਹੀ ਜ਼ਿੰਦਗੀ ਬਦਲਣ ਵਾਲੀ ਚੀਜ਼ ਹੈ।
ਤੁਸੀਂ ਜਿਵੇਂ ਅੰਦੋ ਜ਼ਿੰਦਗੀ ਬਦਲਣ ਵਾਲੀ ਗੱਲ ਕੀਤੀ ਹੈ, ਸ਼ਬਦ ਤਾਂ ਦੋ ਤਿੰਨ ਹੀ ਲੱਗਦੇ ਆ, ਪਰ ਇਹਦੇ 'ਚ ਅਰਥ ਬਹੁਤ ਵੱਡੇ ਆ। ਤੁਹਾਨੂੰ ਅੰਦੋਲਨ ਤੁਹਾਡੇ ਤੇ ਅਸਰ ਕਿਵੇਂ ਕਰਦਾ, ਖਾਸ ਕਰਕੇ ਪਹਿਲਾ ਅੰਦੋਲਨ ਜਾਂ ਇਹ ਅੰਦੋਲਨ ਚੱਲ ਰਿਹਾ, ਕਿੰਨਾ ਕੁ ਬਦਲਦਾ?
ਬਹੁਤ ਜ਼ਿਆਦਾ। ਜੇ ਤੁਸੀਂ ਇਹਨੂੰ ਖੁਦ ਵਿੱਚ ਰਹਿ ਕੇ ਜਿਊਵੋਗੇ ਨਾ, ਲੋਕਾਂ ਲਈ ਕੁਝ ਕਰੋਗੇ, ਤਾਂ ਤੁਹਾਡਾ ਜੀਵਨ ਬਦਲੂਗਾ।
ਤੁਹਾਡੇ ਲਈ ਸਭ ਤੋਂ ਵੱਡੀ ਤਬਦੀਲੀ ਕਿਹੜੀ ਸੀ ਜਿਹੜੀ ਅੰਦੋਲਨ ਤੋਂ ਪਹਿਲਾਂ ਤੁਸੀਂ ਹੋਰ ਸੀ, ਹੁਣ ਹੋਰ ਹੋ ਗਏ?
ਸਭ ਤੋਂ ਵੱਡੀ ਤਬਦੀਲੀ ਇਹੀ ਹੈ ਪੁੱਤਰ, ਸੁਭਾਅ ਦੇ ਵਿੱਚ ਫਰਕ ਪੈਂਦਾ ਹੈ। ਇਹ ਲੋਕਾਂ ਦੇ ਵਿੱਚ ਤੁਹਾਨੂੰ ਇਹ ਲੋਕ ਨਹੀਂ ਦਿੰਦੇ, ਤੁਹਾਨੂੰ ਇੱਕ ਤਰ੍ਹਾਂ ਦੇ ਯੋਧੇ ਦੇਵਤੇ ਪਿਆਰੇ ਲੋਕ ਕਹਿੰਦੇ, ਇਹਨਾਂ ਦੇ ਚਿਹਰੇ ਆਕਰਸ਼ਿਤ ਕਰਦੇ ਆ, ਤੁਹਾਨੂੰ ਕੰਮ ਕਰਨ ਲਈ ਉਤਸ਼ਾਹ ਕਰਦੇ ਆ। ਬਸ ਉਹ ਮੈਂ ਕਰੀ ਜਾਂਦਾ ਬੇਟਾ।
ਤਾਂ ਜਿਹੜੇ ਲੋਕ ਅੰਦੋਲਨ ਦਾ ਹਿੱਸਾ ਕਿਸੇ ਮਜਬੂਰੀ ਕਰਕੇ ਜਾਂ ਕਿਸੇ ਡਰ ਕਰਕੇ ਨਹੀਂ ਬਣ ਪਾਉਂਦੇ, ਤਾਂ ਤੁਸੀਂ ਆਪਣੇ ਤਜਰਬੇ ਵਿੱਚ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਿਛਲੇ ਅੰਦੋਲਨ ਵੇਲੇ ਜਦੋਂ ਜਿੱਤ ਕੇ ਅਸੀਂ ਪਿੰਡ ਗਏ ਨਾ, ਕਈ ਦੋਸਤ ਮੇਰੇ ਇਹੋ ਜਿਹੇ ਆ ਜਿਹੜੇ ਅੰਦੋਲਨ 'ਚ ਨਹੀਂ ਆਏ ਹੈ, ਬਿਲਕੁਲ ਹੀ ਨਹੀਂ ਆਏ ਹੈ। ਉਹ ਇੰਨਾ ਪਛਤਾਉਂਦੇ ਸੀ ਵੀ ਯਾਰ ਅਸੀਂ ਕਿਉਂ ਨਹੀਂ ਉਹ ਸਤਯੁਗ ਦੇਖਿਆ। ਮੈਂ ਉਹਨੂੰ ਸਤਯੁਗ ਕਹਿੰਦਾ ਹੁੰਦਾ, ਕਿਉਂਕਿ ਅਸੀਂ ਸਾਰੇ ਦੇਸ਼ ਦੇ ਲੋਕ ਉੱਥੇ ਬੈਠੇ ਆ। ਮੈਨੂੰ ਸਵੇਰੇ ਸਾਈਕਲ ਤੇ ਚੱਲਦਾ ਜਦੋਂ ਮੈਨੂੰ ਇਹ ਨਹੀਂ ਸੀ ਪਤਾ ਹੁੰਦਾ ਮੈਂ ਚਾਹ ਕਿੱਥੇ ਪੀਊਂ, ਰੋਟੀ ਕਿੱਥੇ ਖਾਊਂ। ਲੋਕ ਮੈਨੂੰ ਹਾਕਾ ਮਾਰ ਕੇ ਖਵਾਉਂਦੇ, ਬਾਬਾ ਸਾਡੇ ਕੋਲੇ ਚਾਹ ਬਣੀ ਅੱਜ, ਅੱਜ ਅਸੀਂ ਗੁਲਗੁਲੇ ਬਣਾਏ ਐ, ਅੱਜ ਅਸੀਂ ਆਹ ਚੀਜ਼ ਬਣਾਈ ਆ, ਆ ਜਾਓ ਛਕ ਲਓ। ਜਦੋਂ ਮੈਂ ਉਹਨਾਂ ਨੂੰ ਜਾ ਕੇ ਇਹ ਚੀਜ਼ਾਂ ਦੱਸਦਾ, ਉਹ ਬੜੇ ਭਾਵੁਕ ਹੋ ਜਾਂਦੇ। ਮੈਂ ਹੁਣ ਵੀ ਉਹਨਾਂ ਨੂੰ ਸੱਦਾ ਦਿੰਦਾ ਵੀ ਆਓ ਯਾਰ, ਉਹੀ ਚੀਜ਼ ਇੱਥੇ ਵਸੀ ਵੀ ਆ, ਦੇਖੋ ਆ ਕੇ ਇੱਕ ਵਾਰ ਤਾਂ ਦੇਖੋ। ਦੇਖੋ ਆਉਣਗੇ ਕਿ ਨਹੀਂ, ਉਹ ਉਹਨਾਂ ਦੀ ਮਰਜ਼ੀ ਹੈ ਯਾਰ।
ਇੱਕ ਤਾਂ ਇੱਥੇ ਹੱਕ ਮੰਗਦਿਆਂ ਦੀਆਂ ਤਸਵੀਰਾਂ ਤੁਸੀਂ ਇਤਿਹਾਸਕ ਖਿੱਚ ਕੇ ਰਿਕਾਰਡ ਦਾ ਹਿੱਸਾ ਬਣਾਈ ਜਾ ਰਹੇ ਹੋ, ਜਿਹੜੀਆਂ ਬਹੁਤਿਆਂ ਦੇ ਕੰਮ ਵੀ ਆ ਰਹੀਆਂ, ਆਈਆਂ ਵੀ ਹੈ ਤੇ ਆ ਵੀ ਰਹੀਆਂ। ਤੇ ਇੱਕ ਤੁਸੀਂ ਉਹ ਖੇਤਾਂ ਦੀ ਜਿਹੜੀ ਜਿਣਸ ਹੈ, ਲੋਕਾਂ ਦੀ ਜਿਹੜੀ ਕਮਾਈ ਹੈ, ਜਿਵੇਂ ਰਾਤਾਂ ਨੂੰ ਜਾਗਣਾ, ਦਿਨ ਵੇਲੇ ਕਮਾਈ ਕਰਨੀ ਖੇਤਾਂ 'ਚ, ਉਹਦੀਆਂ ਤਸਵੀਰਾਂ ਵੀ ਕਲਿੱਕ ਕੀਤੀਆਂ, ਕਦੇ ਮੌਕਾ ਮਿਲਿਆ?
ਹਾਂਜੀ, ਅੰਦੋਲਨ ਜਿੱਤਣ ਤੋਂ ਬਾਅਦ ਜਦੋਂ ਮੈਂ ਫਰੀ ਹੁੰਦਾ ਸੀ ਪਿੰਡ ਦੇ ਵਿੱਚ, ਮੈਂ ਉਦੋਂ ਕੰਮ ਕਰਦਾ ਰਹਿੰਦਾ ਸੀ, ਖੇਤਾਂ ਦੇ ਵਿੱਚ ਵਗ ਗਿਆ ਜਾਂ ਆਪਣਾ ਪਿੰਡਾਂ ਦੇ ਵਿੱਚ ਘੁੰਮਦਾ, ਬਜ਼ੁਰਗ ਬੈਠੇ ਆ, ਕਿਉਂਕਿ ਜ਼ਿਆਦਾਤਰ ਪੰਜਾਬ ਦੇ ਵਿੱਚ ਜਵਾਨੀ ਹੈ ਨਹੀਂ ਹੁਣ। ਸਾਡੇ ਬਜ਼ੁਰਗ ਨੇ ਖੁੰਡਾਂ ਤੇ ਬੈਠੇ ਆ ਜਾਂ ਕਿਤੇ ਹੋਰ ਬੈਠੇ ਆ ਚੌਂਕ ਦੇ ਵਿੱਚ। ਜਵਾਨੀ ਤਾਂ ਜਾਂ ਤਾਂ ਮੋਬਾਈਲਾਂ ਤੇ ਹੈ ਜਾਂ ਜਹਾਜ਼ ਚੜ੍ਹ ਕੇ ਭਾਈ ਬਾਹਰ ਭੱਜ ਗਈ ਹੈ, ਜਾਂ ਜਿਹੜੀ ਸਾਡੇ ਕੋਲੇ ਹੈ ਮਾੜੀ ਮੋਟੀ ਉਹ ਕੰਮਾਂ ਕਾਰਾਂ 'ਚ ਹੈ। ਇੱਕ ਦਿਨ ਮੇਰਾ ਇੱਕ ਦੋਸਤ ਹੈ ਗੁਲਾਬ ਸਿੰਘ, ਉਹ ਕਰਦਾ ਹੈ ਬੀਜ ਜਿਹੜੇ ਪੁਰਾਣੇ ਆ ਉਹ ਇਕੱਠੇ ਕਰਦਾ। ਅਸੀਂ ਵੀਹ ਪਿੰਡ ਘੁੰਮੇ, ਵੀਹ ਪਿੰਡਾਂ ਦੇ ਵਿੱਚ ਸਾਨੂੰ ਦਸ ਬੰਦੇ ਖੇਤਾਂ 'ਚ ਨਹੀਂ ਮਿਲੇ ਹੈ। ਸਿਰਫ ਦਸ ਬੰਦੇ ਮਿਲੇ ਵੀਹ ਪਿੰਡਾਂ 'ਚ ਖੇਤਾਂ 'ਚ। ਜਵਾਨੀ ਤਾਂ ਹੈ ਹੀ ਨਹੀਂ, ਬੁਢੇਪਾ ਸੀ।
ਕੋਈ ਕੱਖ ਵੱਢਦਾ ਸੀ ਜਾਂ ਕੋਈ ਆਪਣਾ ਪਾਣੀ ਲਾ ਰਿਹਾ ਸੀ, ਬਸ ਇਹੋ ਜਿਹੀ ਚੀਜ਼ ਭਾਈ ਕੈਚ ਕਰੀ ਜਾਂਦਾ, ਮੈਂ ਉਹਨੂੰ ਛਾਪੀ ਜਾਂਦਾ ਤਸਵੀਰਾਂ ਰਾਹੀਂ।
ਕਦੇ ਸੌਣ ਤੋਂ ਪਹਿਲਾਂ ਜਾਂ ਉੱਠਣ ਤੋਂ ਬਾਅਦ ਜਦੋਂ ਲੱਗਦਾ ਕਿ ਹੁਣ ਆਪਣੇ ਇਸ ਕੰਮ ਤੇ ਨਿਕਲਣਾ ਹੈ, ਉਦੋਂ ਮਨ 'ਚ ਇਹ ਵਿਚਾਰ ਆਇਆ ਕਿ ਕਿਤੇ ਸਰਕਾਰ ਦੇ ਮੰਤਰੀ ਜਿਹੜੇ ਸਾਡੇ ਲੀਡਰਾਂ ਨਾਲ ਮੀਟਿੰਗਾਂ ਕਰਨ ਆਉਂਦੇ ਆ, ਉਹੀ ਤਸਵੀਰਾਂ ਦੇਖ ਲੈਣ, ਉਹਨਾਂ ਦਾ ਇੱਕ ਦਿਲ ਪਸੀਜ ਜੇ, ਕੋਈ ਮਾੜਾ ਮੋਟਾ ਪਿਘਲ ਜੇ ਕਿ ਇੰਨੀਆਂ ਔਖੇ ਹੋ ਕੇ ਬੈਠੇ ਆ ਕਿਸਾਨ?
ਬਈ ਉਹ ਤਾਂ ਉਹਨਾਂ ਨੂੰ ਪਤਾ ਉਹਨਾਂ ਦੀ ਕੀ ਸਥਿਤੀ ਹੈ, ਪਰ ਮੈਂ ਤਾਂ ਇੱਕ ਛੋਟਾ ਜਿਹਾ ਫੋਟੋਗ੍ਰਾਫਰ ਹਾਂ ਭਰਾਵਾ, ਉਹਦੇ ਰਾਹੀਂ ਆਪਣਾ ਇਹ ਇਹਨਾਂ ਦੇ ਦੁੱਖ ਦਰਦ ਆ ਜਿਹੜੇ ਉਹ ਦਿਖਾਈ ਜਾਂਦਾ ਲੋਕਾਂ ਨੂੰ।
ਤੇ ਜੇ ਕਿਤੇ ਤੁਹਾਨੂੰ ਮੌਕਾ ਮਿਲ ਜੇ ਕੱਲ੍ਹ ਨੂੰ ਕਿਸੇ ਕੇਂਦਰੀ ਮੰਤਰੀ ਨਾਲ ਜਾਂ ਖੇਤੀਬਾੜੀ ਮੰਤਰੀ ਨੂੰ ਵੀ ਫੋਟੋ ਸ਼ੋਅ ਕਰਨ ਦਾ ਕਿ ਤੁਸੀਂ ਮੰਨਦੇ ਕਿਉਂ ਨਹੀਂ ਕਿਸਾਨਾਂ ਦੀ ਗੱਲ, ਆ ਮੇਰੇ ਕੋਲ ਤਸਵੀਰ ਹੈ, ਕਿਹੜੀ ਤਸਵੀਰ ਸਭ ਤੋਂ ਪਹਿਲਾਂ ਦਿਖਾਉਣੀ ਚਾਹੋਗੇ?
ਸਾਰੇ ਦੇਖਦੇ ਆ ਯਾਰ, ਉਹ ਉਹਨਾਂ ਨੂੰ ਪਤਾ ਹੈ ਸਾਰਾ ਕੁਛ, ਸਭ ਕੁਛ ਦੇਖਦਾ, ਕਿਉਂਕਿ ਸੋਸ਼ਲ ਮੀਡੀਆ ਦੇ ਮੀਡੀਆ ਦੇ ਉੱਪਰ ਮੇਰੀਆਂ ਡੇਲੀ ਦੀਆਂ ਚਾਲੀ ਪੰਤਾਲੀ ਮੈਂ ਇਹ ਪਲੇਟਫਾਰਮ 'ਤੇ ਤਸਵੀਰਾਂ ਪਾਉਣਾ, ਉਹ ਹਰੇਕ ਜਗ੍ਹਾ ਜਾਂਦੀਆਂ। ਉਹ ਤਾਂ ਉਹਨਾਂ ਦੀ ਇੱਛਾ ਵੀ ਉਹ ਉਹਨੂੰ ਕਿਹੜੇ ਰੂਪ ਦੇ ਵਿੱਚ ਦੇਖਦੇ ਆ, ਕਿ ਉਹ ਤਸਵੀਰ ਵੀ ਕਈ ਚੀਜ਼ਾਂ ਦੀ ਦਿਖਾਉਂਦੀ ਆ ਸਾਨੂੰ ਰੂਪ, ਤੇ ਉਹ ਆਪਣੀ ਆਪਣੀ ਸੋਚ ਹੈ ਬੰਦੇ ਦੀ।
ਤੇ ਜਿਹੜੇ ਲੋਕ ਹੁਣ ਵੀ ਇਸ ਇੰਟਰਵਿਊ ਦੇ ਜ਼ਰੀਏ ਸਾਨੂੰ ਦੇਖ ਰਹੇ ਆ, ਉਹ ਤੁਹਾਡੇ ਕਿਹੜੇ ਪਲੇਟਫਾਰਮ ਦੇ ਉੱਤੇ ਤੁਹਾਡੀਆਂ ਖਿੱਚੀਆਂ ਸਾਰੀਆਂ ਮੁਕੰਮਲ ਤਸਵੀਰਾਂ ਜਿਹੜੀਆਂ ਦੇਖ ਸਕਦੇ ਆ?
ਮੇਰਾ ਜੀ ਜੋ ਆਪਣਾ ਫੇਸਬੁੱਕ ਦੇ ਉੱਪਰ ਪੇਜ ਹੈ ਸਿੰਘ ਤਪਾ ਜਗਦੇਵ, ਉਹਦੇ ਉੱਪਰ ਮੇਰੀਆਂ ਇਹ ਤਸਵੀਰਾਂ ਦੇਖ ਸਕਦੇ ਆ, ਡੇਲੀ ਡੇਲੀ ਅਪਡਾਊਨ ਪਾਉਣਾ। ਫਿਰ ਇੰਸਟਾਗ੍ਰਾਮ ਦਾ ਪੇਜ ਬਣਾਇਆ ਸੀ, ਉਹ ਹੈਗਾ ਜਗਦੇਵ ਸਿੰਘ ਨੱਬੇ ਚਾਰ ਸੌ ਪਝੱਤਰ। ਇਹ ਚੀਜ਼ਾਂ 'ਤੇ ਮੈਂ ਭਾਈ ਕੰਮ ਕਰੀ ਜਾਂਦਾ।
ਜੀ, ਤਾਂ ਬਹੁਤ ਸ਼ੁਕਰੀਆ ਜੀ। ਤਾਂ ਇਹ ਉਹ ਕਿਸਾਨੀ ਪਿਛੋਕੜ ਦੇ ਨਾਲ ਔਰ ਸਭ ਤੋਂ ਵੱਡੀ ਗੱਲ ਕਿ ਜਿਹੜੀ ਇਹਨਾਂ ਦੀ ਕਲਾਕਾਰੀ ਹੈ ਫੋਟੋਗ੍ਰਾਫੀ ਦੀ, ਉਹ ਇਹ ਕਰਦੇ ਆ ਤੇ ਅਣਗਿਣਤ ਫੋਟੋਆਂ ਕਲਿੱਕ ਕਰ ਚੁੱਕੇ ਆ। ਪਰ ਇੱਕ ਅੰਦਾਜ਼ਾ ਹੈ ਇਹਨਾਂ ਦਾ ਕਿ ਸਵਾ ਦੋ ਸੌ ਦੋ ਲੱਖ ਆ ਜਿਹੜੀ ਫੋਟੋ ਆ ਜਿਹੜੀ ਉਹ ਇਹਨਾਂ ਨੇ ਕਲਿੱਕ ਕੀਤੀ ਹੈ, ਢਾਈ ਲੱਖ ਦੇ ਕਰੀਬ। ਪਰ ਹੁਣ ਹਾਲੇ ਵੀ ਇਹਨਾਂ ਦਾ ਜਿਹੜਾ ਕੈਮਰਾ ਨਹੀਂ ਰੁਕਦਾ ਔਰ ਫੋਟੋਆਂ ਕਲਿੱਕ ਕੀਤੀ ਜਾ ਰਿਹਾ ਔਰ ਇਤਿਹਾਸਕ ਦਿਨਾਂ ਨੂੰ ਕੈਮਰੇ ਦੇ ਜ਼ਰੀਏ ਜਾਂ ਇਹਨਾਂ ਦੀ ਅੱਖ ਕੀ ਸੋਚਦੀ ਹੈ, ਕੀ ਵੇਖਦੀ ਹੈ, ਉਸ ਨੂੰ ਤਸਵੀਰਾਂ ਦਾ ਰੂਪ ਦਿੱਤਾ ਜਾ ਰਿਹਾ। ਤਾਂ ਇਹਨਾਂ ਦਾ ਇਹ ਕੰਮ ਹੈ। ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰਿਓ। ਔਰ ਜਗਦੇਵ ਸਿੰਘ ਤਪਾ ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਔਰ ਇਸ ਅੰਦੋਲਨ ਦੀਆਂ ਔਰ ਜਾਂ ਪਿਛਲੇ ਅੰਦੋਲਨ ਦੀਆਂ ਇਤਿਹਾਸਕ ਤਸਵੀਰਾਂ ਜੇਕਰ ਦੇਖਣਾ ਚਾਹੁੰਦੇ ਹੋ ਤਾਂ ਇਹਨਾਂ ਦੇ ਜਿਹੜੇ ਦੱਸੇ ਪੇਜ ਹੈ ਉੱਥੇ ਵੀ ਜਾ ਕੇ ਦੇਖ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, A B C Punjab, Shambhu border.